ਤੈਨੂੰ ਨਹੀਂ ਯਾਰ, ਤੈਨੂੰ ਕਹਿੰਦਾ ਮੈਂ ਉਹਨਾਂ ਮੂੰਹ ਜਿਹਾ ਉੱਤੇ ਕੱਟਦਾ।
ਗੁੱਗੂ ਨੂੰ ਚੜਾ ਦੋ, ਗੁੱਗੂ ਨੂੰ।
ਆ ਜਾ ਉਹ ਉੱਥੇ।
ਕਿੱਥੇ ਸੀਗੀਆਂ?
ਉਹ ਜੇ ਸਾਹਮਣੇ ਸਾਹਮਣੇ ਹੀ ਆ।
ਬਾਲੀਆਂ ਸੋਹਣੀਆਂ ਆਹ ਸੀ।
ਇੱਥੋਂ ਬਸ ਆਹ ਦੋ ਦਾਣੇ ਚੜਨੇ ਨੇ, ਬਸ ਪਹੁੰਚ ਜਾਣਾ ਹੱਥ 'ਚ।
ਇਹਦਾ ਨਹੀਂ ਪਤਾ ਕਦੋਂ ਟੁੱਟ ਜੇ।
ਤੇ ਫਿਰ ਟੁੱਟੂ, ਫਿਰ ਉਹ ਤਾਂ ਫਿਰ ਸਵਾਦ ਤਾਂ ਦੇਊਗੀ ਖਾਣ ਦਾ ਨਾਲ।
ਤੇ ਹੋਰ ਹੁਣ ਆਹ ਦੇਖ ਲਓ, ਪਰਲੀ ਸਾਰੀ ਟੁੱਟੀ ਪਈ ਆ।
ਖਾਣ ਦਾ ਸਵਾਦ ਤਾਂ ਤੈਨੂੰ ਦੇਣਾ ਹੀ ਹੈ ਨਾਲ ਦੀ ਨਾਲ ਨਾ।
ਗੁੱਗੂ ਤੋੜ ਲਾ, ਤੋੜ ਲਾ। ਇਹ ਤੋੜਦਾ ਹੁੰਦਾ, ਸੋਟੀ ਲਈ ਫਿਰਦਾ ਰਹਿੰਦਾ ਰੋਜ਼। ਕਹੂ ਉੱਤੋਂ ਤੋੜ ਕੇ ਖਾਣੀ ਹੈ।
ਹਾਂ, ਇਹਨੇ ਸੁੱਟੀਆਂ ਹੋਈਆਂ ਸਾਰੀਆਂ ਇਹ।
ਨਹੀਂ ਨਹੀਂ, ਇਹਨੇ ਤਾਂ ਨਹੀਂ ਸਿੱਟੀਆਂ
ਸਾਰੀਆਂ ਇਹਨੇ ਸੁੱਟੀਆਂ ਨੇ। ਤੋੜ ਤੋੜ ਸੁੱਟੀ ਜਾਂਦਾ ਥੱਲੇ। ਅਸਲ 'ਚ ਨਾ ਇਹ ਦਵਾਈ ਸਪਰੇਅ ਭਾਲਦੀ ਨਾ,
ਹੈ।
ਦਵਾਈ ਸਪਰੇਅ ਭਾਲਦੀਆਂ ਅਸਲ 'ਚ ਇਹ, ਆਏਂ ਹੋ ਜਾਂਦੀਆਂ, ਪਾਣੀਆਂ ਨਹੀਂ ਹੋ ਜਾਂਦੀਆਂ।
ਹੈਗੀਆਂ ਤਾਂ ਵਧੀਆ ਨੇ ਇਹ ਤਾਂ। ਦੇਖ ਗੁੱਗੂ ਕਿੰਨੀਆਂ ਸੋਹਣੀਆਂ ਆ। ਦੇ ਆ ਵੀ ਵਧੀਆ ਨੇ, ਕਾਲੀਆਂ ਕਾਲੀਆਂ ਹੋਈਆਂ ਪਈਆਂ। ਚੜਾ ਦਿੰਨਾ ਕਿਹਨੂੰ? ਚਾ ਦਿੰਨਾ ਨਾ ਕਿਹਨੂੰ? ਚਾ ਦਿੰਨਾ ਤੂੰ? ਤੂੰ ਆਪ ਚਾਚਾ, ਮੈਨੂੰ ਕਾਹਦਾ ਚੜਾਉਣਾ ਬਈ? ਆਪ ਚਾਚਾ ਤੂੰ।
ਆਪ ਤਾਂ ਤਿਆਰੀ ਸੀ, ਆਪ ਤਾਂ ਆਉਂਦਾ ਸੀ ਮੂੰਹ ਜਿਹਾ ਬਣਾਈ।
ਆਹ ਟੁੱਟ ਗਈ ਵਿਚਾਰੀ। ਇਹਨੂੰ ਤਾਂ ਐਤਕੀ ਹੈਗੀ ਵੀ ਨਹੀਂ ਇੱਧਰ ਤਾਂ ਜਮਾ ਹੀ ਨਹੀਂ ਚੱਜ ਦੀਆਂ ਹੈਗੀਆਂ।
ਅੱਛਾ, ਸ਼ਰਾਰਤੀ ਮੂੰਹ ਬਣਾ ਕੇ ਆਉਂਦਾ ਤਾਂ ਸੀਗਾ 10,000 ਵੀ ਹਨਾ, ਤਾਂ ਚੱਲਣਾ ਸੀ। ਕੀ ਕਰੇਗਾ ਤਾਂ ਜੋ ਟੁੱਟਣੀ ਤਾਂ ਹੈ ਨੀ, ਨਿੱਕੇ ਨਿੱਕੇ ਹੱਥ ਨੇ।
ਤੋੜਦਾ ਉੱਤੋਂ ਤੋੜ ਕੇ ਖਾਂਦਾ, ਥੱਲੇ ਡਿੱਗੀ ਹੋਈ ਨਹੀਂ ਖਾਂਦਾ ਇਹ।
ਹਾਂ ਓਏ, ਸੱਚ ਬੋਲ, ਚਲ ਉੱਠੋ, ਚਲ ਉੱਠੋ। ਯਾਰ ਹੁਣ ਜੇ ਇਹ ਜੀਆਂ ਨੇ ਇਹ ਤੂੰ ਤੋੜ ਲੈਣਾ ਥੱਲੋਂ ਬਸ।
ਹਾਂ, ਇੱਥੋਂ ਤਾਂ ਤੋੜ ਲੈਂਦਾ।
ਕਿਸੇ ਦੀਆਂ ਨੀ ਹੈ ਨੀ ਪੁੱਤ, ਹਲੇ ਕੱਚੀ ਆ, ਕੱਚੀ ਆ ਹਲੇ।
ਨਾ ਬੱਚੇ, ਹੈ ਨਹੀਂ ਅਜੇ ਪੱਕੀ ਹੈ, ਕੱਚੀ ਆ। ਉੱਪਰ ਪੱਕੀਆਂ ਨੇ, ਉੱਪਰ ਹੱਥ ਨਹੀਂ ਨਾ ਜਾਂਦਾ। ਥੱਲੋਂ ਥੱਲੋਂ ਤਾਂ ਅਸੀਂ ਰੋਜ਼ ਹੀ ਤੋੜ ਕੇ ਖਾ ਜਾਂਦੇ ਆ, ਹਨਾ ਗੁੱਗੂ? ਏ ਮੈਂ ਤੇ ਗੁੱਗੂ ਰੋਜ਼ ਤੋੜਦੇ ਆ ਤਿੰਨ ਟਾਈਮ, ਤੜਕੇ, ਦੁਪਹਿਰੇ, ਆਥਣੇ।
ਇਹ ਤਾਂ ਬਹੁਤ।
ਦੇਖੋ ਬਈ ਕਿੰਨੀਆਂ, ਦੇਖੋ। ਹਾਂ।